ਨਿੱਤ ਮੌਤਾਂ ਹੋ ਰਹੀਆਂ ਨੇ, ਐਕਸੀਡੈਂਟ ਹੋ ਰਹੇ ਨੇ, ਤਾਂ ਫਿਰ ਇਹਦਾ ਜ਼ਿੰਮੇਵਾਰ ਕੌਣ ਹੈ?
ਇਹ ਚਾਰ ਪੰਜ ਮੌਤਾਂ ਹੋ ਚੁੱਕੀਆਂ।
ਹਾਂਜੀ, ਅੱਛਾ, ਹੋ ਚੁੱਕੀਆਂ ਨੇ।
ਹਾਂਜੀ, ਇੱਕ
ਹਾਂ,
ਹਾਂ, ਅਸੀਂ ਵੀ ਡਿੱਗ ਪਏ ਸੀ ਮੋਟਰਸਾਈਕਲ
ਹਾਂਜੀ ਹਾਂਜੀ।
ਤੇ ਖਾ
ਦਾ ਸਾਈਡ ਤੋਂ।
ਪਰ ਜਿਹੜੇ ਦੂਰੋਂ ਆਉਂਦੇ ਨੇ, ਕਈ ਵਾਰੀ ਸਪੀਡ ਨਾਲ ਗੱਡੀ ਲੈ ਕੇ ਆਉਂਦੇ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਇਹ ਸੜਕ ਟੁੱਟੀ ਹੋਈ ਆ। ਤਾਂ ਹਾਂਜੀ ਹਾਂਜੀ
ਜੀ, ਆਹ ਦੇਖ ਲਓ ਜੀ ਹੁਣੇ।
ਆਹ ਹੁਣ ਉੱਤੋਂ ਪਟੜੀ ਹੋਣਾ ਸੀਗਾ, ਸਾਨੂੰ ਪਤਾ ਨਹੀਂ ਸੀ ਵੀ ਇਹ
ਹਾਂਜੀ, ਹਾਂ, ਆਹ ਦੇਖ ਲਓ ਗੱਡੀਆਂ ਕਿੰਨੀਆਂ ਆਉਂਦੀਆਂ ਜੀ।
ਹਾਂਜੀ ਹਾਂਜੀ।
ਪਾਣੀ ਆ, ਸ਼ਾਰ ਕਿੱਧਰੇ ਦੀ ਹੌਲੀ ਹੌਲੀ ਲੰਘਿਆ।
ਹਾਂਜੀ,
ਪ੍ਰਸ਼ਾਸਨ ਬਿਲਕੁਲ ਇੱਕ ਪਰਸੈਂਟ ਵੀ ਧਿਆਨ ਨਹੀਂ ਦੇ ਰਿਹਾ ਜੀ।
ਤਾਂ ਕਈ ਵਾਰੀ ਇੱਥੇ ਜਾਨੀ ਮਾਲੀ ਨੁਕਸਾਨ ਦਾ ਵੀ ਡਰ ਬਣਿਆ ਰਹਿੰਦਾ ਹੈਗਾ ਤੇ ਬਹੁਤ ਐਕਸੀਡੈਂਟ ਇੱਥੇ ਹੋਏ ਵੀ ਆ, ਜਿਹੜੇ ਲੋਕਾਂ ਨੇ ਆਪਣੀ ਜ਼ਿੰਦਗੀ ਤੋਂ ਹੱਥ ਧੋਏ ਨੇ।
ਬਹੁਤ ਹੋਇਆ, ਬਹੁਤ
ਪਰ
ਪੰਜਾਬ ਪੁਲਿਸ ਦੀ ਇੱਕ ਸੌ ਬਾਰਾਂ ਨੰਬਰ ਵਾਲੀ ਗੱਡੀ ਵਿਚਕਾਰ ਹੀ ਘਿਰ ਗਈ ਜੀ।
ਹਾਂਜੀ, ਜਾਂ ਫਿਰ ਇਹ ਜਿਹੜਾ ਟੋਟਾ ਪੂਰਾ ਸੜਕ ਦਾ ਬਣਾਇਆ ਜਾਵੇ। ਜਿਹੜੀ
ਤਿੰਨ ਘੰਟਿਆਂ ਤੋਂ ਬਾਅਦ ਵਿੱਚ ਉਹ ਗੱਡੀ ਨਿਕਲੀ ਜਿੱਥੋਂ ਤਿੰਨ ਘੰਟੇ ਜਾਮ 'ਚ ਫਿਰ ਕੀ ਉਹ ਐਮਰਜੈਂਸੀ ਸੇਵਾਵਾਂ ਦੇ ਦੇਣਗੇ ਜਦੋਂ ਆਪ ਹੀ।
ਹਾਂਜੀ, Janta Di Awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਾਰ ਅਸੀਂ ਖੜੇ ਆ ਬੀਹਲੇ ਤੋਂ ਜਿਹੜਾ ਗਹਿਲਾਂ ਰੋਡ ਜਾਂਦਾ ਹਨਾ, ਆਪਾਂ ਸਾਰਿਆਂ ਨੂੰ ਪਤਾ ਹੈਗਾ ਜਿਹੜੇ ਇੱਥੋਂ ਲੋਕਲ ਨੇ ਕਿ ਜਿਹੜਾ ਇਹ ਟੋਟਾ ਟੁੱਟਿਆ ਹੋਇਆ ਹਨਾ, ਕਾਫੀ ਇਹ 'ਚ ਵੱਡੇ ਵੱਡੇ ਖੱਡੇ ਸੀਗੇ ਤੇ ਮੈਂ ਵੀ ਇੱਥੋਂ ਦੀ ਗੱਡੀ ਲੈ ਕੇ ਆਪਣੀ ਲੰਘ ਰਿਹਾ ਸੀ ਤਾਂ ਵੀਰ ਹੁਣੀ ਇਸ ਖੱਡਿਆਂ ਦੇ ਵਿੱਚ ਮਿੱਟੀ ਪਾ ਰਿਹਾ ਸੀ। ਮੇਰਾ ਵੀ ਦੇਖ ਕੇ ਮਨ ਖੁਸ਼ ਹੋਇਆ ਕਿ ਬਾਈ ਜੀ ਹੁਣੀ ਇੱਕ ਇਨਸਾਨੀਅਤ ਦਾ ਕੰਮ ਕਰ ਰਹੇ ਨੇ, ਕਿਉਂਕਿ ਇੱਥੇ ਜਿਹੜੇ ਇੱਥੋਂ ਲੋਕਲ ਨੇ, ਜਿਹੜਾ ਨੇੜੇ ਦੇ ਲੋਕ ਰਹਿੰਦੇ ਨੇ, ਉਹਨਾਂ ਨੂੰ ਤਾਂ ਪਤਾ ਕਿ ਸੜਕ ਟੁੱਟੀ ਹੋਈ ਆ, ਵੱਡੇ ਵੱਡੇ ਖੱਡੇ ਬਣੇ ਹੋਏ ਨੇ, ਪਰ ਜਿਹੜੇ ਦੂਰੋਂ ਆਉਂਦੇ ਨੇ, ਕਈ ਵਾਰੀ ਸਪੀਡ ਨਾਲ ਗੱਡੀ ਲੈ ਕੇ ਆਉਂਦੇ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਇਹ ਸੜਕ ਟੁੱਟੀ ਹੋਈ ਆ। ਤਾਂ ਕਈ ਵਾਰੀ ਇੱਥੇ ਜਾਨੀ ਮਾਲੀ ਨੁਕਸਾਨ ਦਾ ਵੀ ਡਰ ਬਣਿਆ ਰਹਿੰਦਾ ਹੈਗਾ ਤੇ ਬਹੁਤ ਐਕਸੀਡੈਂਟ ਇੱਥੇ ਹੋਏ ਵੀ ਆ, ਜਿਹੜੇ ਲੋਕਾਂ ਨੇ ਆਪਣੀ ਜ਼ਿੰਦਗੀ ਤੋਂ ਹੱਥ ਧੋਏ ਨੇ।
ਬਹੁਤ ਹੋਇਆ, ਬਹੁਤ।
ਪਰ ਬਾਈ ਜੀ ਉਹਨਾਂ ਨੂੰ ਮੈਂ ਸ਼ਾਬਾਸ਼ੀ ਵੀ ਦਿੰਦਾ, ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਇਹਨਾਂ ਨੇ ਜਿਹੜੀ ਮਿੱਟੀ ਪਾਈ ਹੈ ਇਹਦੇ ਉੱਤੇ, ਜਿਹੜੇ ਖੱਡੇ ਵੱਡੇ ਵੱਡੇ ਬਣੇ ਸੀ ਉਹਨਾਂ ਨੂੰ ਭਰ ਰਹੇ ਨੇ, ਤੇ ਬਾਈ ਜੀ ਦਾ ਧੰਨਵਾਦ ਕਰਦਾ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਜਗਸੀਰ ਸਿੰਘ ਹੈ ਜੀ ਨਾਮ ਮੇਰਾ। ਹਾਂਜੀ ਹਾਂਜੀ। ਇਹ ਜਿਹੜੇ ਤੁਸੀਂ ਖੱਡੇ ਦੇਖ ਰਹੇ ਹੋ, ਇਹ ਤਾਂ ਪ੍ਰਸ਼ਾਸਨ ਦੀ ਨਲਾਇਕੀ ਹੈ।
ਹਾਂਜੀ ਹਾਂਜੀ,
ਇਹ ਤਾਂ ਮਤਲਬ ਜਿਹੜਾ ਤੁਸੀਂ ਇਹ ਰਸਤਾ ਦੇਖ ਰਹੇ ਹੋ, ਰਸਤਾ ਨਹੀਂ ਹੈ, ਇਹ ਤਾਂ ਸਾਡੀ ਜ਼ਮੀਨ ਹੈ।
ਠੀਕ ਹੈ, ਮਤਲਬ ਹਾਂਜੀ, ਠੀਕ ਹੈ, ਠੀਕ ਹੈ,
ਸਾਡੀ ਜ਼ਮੀਨ ਵਿੱਚ ਦੀ ਮਤਲਬ ਗਵਰਨਮੈਂਟ ਨੇ ਰਸਤਾ ਪਹਿਲਾਂ ਕੱਢ ਰੱਖਿਆ, ਇੱਥੇ ਹੀ ਚੱਲੀ ਜਾਂਦਾ ਜੀ। ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ। ਬਹੁਤ ਵੱਡੇ ਵੱਡੇ ਖੱਡੇ ਆ ਇਹਨਾਂ ਦੇ ਵਿੱਚ, ਮਤਲਬ ਲੋਕ ਲੰਘਦੇ ਆ, ਪਰੇਸ਼ਾਨ ਹੁੰਦੇ ਆ ਤੇ ਮਤਲਬ ਸਾਡਾ ਵੀ ਬਹੁਤ ਮਨ ਦੁਖੀ ਹੁੰਦਾ ਹੈ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਹੂੰ ਹੂੰ।
ਪਰ ਪ੍ਰੋਬਲਮ ਇਹ ਆ ਵੀ ਪ੍ਰਸ਼ਾਸਨ ਕੋਈ ਇਹਦੇ ਤੇ ਗੌਰ ਨਹੀਂ ਕਰ ਰਿਹਾ। ਦੋ ਹਜ਼ਾਰ ਤੇਈ ਦੇ ਵਿੱਚ ਅੱਠ ਅਗਸਤ ਨੂੰ ਇਹਦੀ ਨਿਸ਼ਾਨਦੇਹੀ ਹੋਈ ਹੈ, ਬਕਾਇਦਾ ਪੰਚਾਇਤ ਦੁਆਰਾ ਨਿਸ਼ਾਨਦੇਹੀ ਕਰਾਈ ਗਈ ਆ।
ਠੀਕ ਹੈ, ਠੀਕ ਹੈ।
ਉਹ ਨਿਸ਼ਾਨ ਤੁਸੀਂ ਦੇਖ ਵੀ ਸਕਦੇ ਹੋ, ਤੁਹਾਡੇ ਸਾਹਮਣੇ ਲੱਗੇ ਹੋਏ ਨੇ।
ਹੂੰ, ਠੀਕ ਹੈ, ਠੀਕ ਹੈ, ਲਾ ਕੇ ਦਿਖਾ ਦਾਂਗੇ।
ਜਿਹੜੇ ਜਿਹੜੇ ਇਹ ਨਿਸ਼ਾਨ ਹੈ, ਇਹ ਨਿਸ਼ਾਨ ਵਾਲੀ ਜਗ੍ਹਾ ਤੇ ਰਸਤਾ, ਜਿਹੜਾ ਤੁਸੀਂ ਇਹ ਰਸਤਾ ਦੇਖ ਰਹੇ ਹੋ, ਇਹ ਸਾਡੀ ਪਰਸਨਲੀ ਜ਼ਮੀਨ ਹੈ।
ਹਾਂਜੀ। ਹੂੰ, ਠੀਕ ਹੈ।
ਜੋ ਇਹ ਦਰਖਤ ਆ, ਨਾ ਇਹ ਕੋਈ ਦਰਖਤ ਪੱਟਣ ਦਾ ਕਰ ਰਹੇ ਆ ਤੇ ਨਾ ਕੋਈ ਮਤਲਬ ਰਸਤੇ ਦਾ ਧਿਆਨ ਦੇ ਰਿਹਾ।
ਹੂੰ ਹੂੰ।
ਪ੍ਰਸ਼ਾਸਨ ਨੇ ਅੱਗੇ ਪਿੱਛੇ ਸੜਕ ਬਣਾਤੀ।
ਨਹੀਂ, ਤੁਹਾਨੂੰ ਕੀ ਲੱਗਦਾ ਵੀ ਉਹਦੀ ਇਹ ਪ੍ਰਸ਼ਾਸਨ ਦੀ ਜਾਂ ਜਿਹੜੇ ਸੜਕ ਮਹਿਕਮੇ ਦੀ ਗੱਲ ਕਰਦੇ ਆਪਾਂ, ਉਹਨਾਂ ਦੀ ਨਲਾਇਕੀ ਇਹ ਹੈ ਕਿ ਉਹਨਾਂ ਨੂੰ ਤੁਰੰਤ ਤੱਕ ਦਰਖਤ ਪੱਟਣੇ ਪੈਣਗੇ ਤਾਂ ਨਹੀਂ ਛੇੜਾ ਸੇ ਰਹੇ ਜਾਂ?
ਹਾਂਜੀ ਹਾਂਜੀ। ਉਹ ਮਤਲਬ ਦਰਖਤ ਪੱਟਣ ਦੀ ਬਜਾਏ ਕਾਨਾ ਝਾੜੀ ਕਰ ਰਹੇ ਆ, ਅੱਗੇ ਪਿੱਛੇ ਸੜਕ ਤਿਆਰ ਕਰ ਦਿੱਤੀ, ਇੱਥੋਂ ਟੋਟਾ ਹੀ ਛੱਡ ਗਏ ਜੀ ਇਹ ਬਣਾਉਣ ਬਣੀ ਉਹ।
ਹੂੰ, ਠੀਕ ਹੈ, ਠੀਕ ਹੈ,
ਮਤਲਬ ਉਹਨਾਂ ਨੇ ਦਰਖਤ ਪੱਟਣ ਦੀ ਬਜਾਏ ਟੋਟਾ ਬਣਾਉਣਾ ਹੀ ਮੁਨਾਸਬ ਨਹੀਂ ਸਮਝਿਆ।
ਠੀਕ ਹੈ, ਹੂੰ,
ਇਹੀ ਪ੍ਰੋਬਲਮ ਆ ਬਸ ਇੱਥੇ, ਮਤਲਬ ਪ੍ਰਸ਼ਾਸਨ ਦੀ ਨਲਾਇਕੀ ਸਮਝੋ ਇਹਨੂੰ, ਕੁਝ ਵੀ ਕਹਿ ਸਕਦੇ ਆਪਾਂ ਹਨਾ। ਇਹ ਬਹੁਤ ਜਾਨੀ ਨੁਕਸਾਨ ਹੋ ਰਹੇ ਆ ਦਰਖਤਾਂ ਕਾਰਨ।
ਠੀਕ ਠੀਕ ਹੈ। ਹੂੰ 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 ਹੂੰ।
ਤੁਸੀਂ ਆਹ ਸਫੈਦਾ ਵੀ ਦੇਖ ਸਕਦੇ ਹੋ, ਸੜਕ ਦੀ ਬਿਲਕੁਲ ਕਿਨਾਰੇ ਤੇ ਖੜਾ ਹੈ।
ਹਾਂਜੀ ਹਾਂਜੀ ਹਾਂਜੀ
ਇਸ ਸਫੈਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ। ਪਹਿਲਾਂ ਦੋ ਬੱਚਿਆਂ ਦੀ ਮੌਤ ਹੋ ਚੁੱਕੀ ਹੈ, ਇੱਕ ਦਰਖਤ ਉੱਪਰ ਡਿੱਗਿਆ, ਦੋ ਲੇਡੀਜ਼ ਲੇਡੀਜ਼ ਹਸਬੈਂਡ ਵਾਈਫ ਦੀ ਮੌਤ ਹੋ ਚੁੱਕੀ ਹੈ।
ਹਾਂਜੀ ਹਾਂਜੀ ਹਾਂਜੀ। ਹਾਂ, ਮੌਤ ਹੋਈ ਆ।
ਮਤਲਬ ਬਹੁਤ ਹਾਦਸੇ ਹੋ ਰਹੇ, ਹਰ ਰੋਜ਼ ਹਾਦਸੇ ਹੋ ਰਹੇ ਆ, ਪਰ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ।
ਹਾਂਜੀ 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 ਹਾਂਜੀ, ਠੀਕ ਹੈ। ਅੱਛਾ, ਜਿਵੇਂ ਤੁਹਾਡੀ ਇਹ ਜ਼ਮੀਨ ਆਉਂਦੀ ਹੈਗੀ ਤਾਂ ਤੁਸੀਂ ਮਤਲਬ ਇਹਦਾ ਕੋਈ ਮੰਗ ਵੀ ਰੱਖੀ ਹੈ ਵੀ ਸਾਡੇ ਇਹ ਪੂਰੀ ਕਰਕੇ ਅਗਲੇ ਬਣਾਈ ਜਾਵੇ ਜੀ?
ਹਾਂਜੀ, ਅਸੀਂ ਪ੍ਰਸ਼ਾਸਨ ਕੋਲ ਮਤਲਬ ਹਰ ਤਰ੍ਹਾਂ ਦੀ ਮੰਗ ਰੱਖੀ ਹੈ ਜੀ।
ਹਾਂਜੀ।
ਹੂੰ,
ਅਸੀਂ ਕਿਹਾ ਵੀ ਜਾਂ ਸਾਡੀ ਜੋ ਜ਼ਮੀਨ ਬਣਦੀ ਆ, ਸਾਨੂੰ ਕਿਤੇ ਸਰਕਾਰੀ ਜ਼ਮੀਨ 'ਚੋਂ ਜ਼ਮੀਨ ਦਿੱਤੀ ਜਾਵੇ, ਜਾਂ ਮਤਲਬ ਬਣਦਾ ਮੁਆਵਜ਼ਾ ਦਿੱਤਾ ਜਾਵੇ ਜਾਂ ਬਣਦਾ ਰਕਬਾ ਦਿੱਤਾ ਜਾਵੇ।
ਉਹ ਪੂਰੀ ਕੀਤੀ ਜਾਵੇ। ਠੀਕ ਹੈ ਜੀ, ਜਾਂ ਜਾਂ ਇਹਦੀ ਬਣਦਾ ਰਕਮ ਦਿੱਤੀ ਜਾਵੇ। ਠੀਕ ਹੈ, ਠੀਕ ਹੈ,
ਮਤਲਬ ਅਸੀਂ ਹਰ ਤਰ੍ਹਾਂ ਦਾ ਪ੍ਰਸ਼ਾਸਨ ਕੋਲੇ ਮੰਗ ਕਰ ਚੁੱਕੇ ਹਾਂ। ਅਸੀਂ ਡੀਸੀ ਸਾਹਿਬ ਨੂੰ ਕਈ ਵਾਰ ਲਿਖਤੀ ਰੂਪ ਵਿੱਚ ਵੀ ਦਰਖਾਸਤ ਦੇ ਚੁੱਕੇ ਹਾਂ, ਪਰ ਪ੍ਰਸ਼ਾਸਨ ਮਤਲਬ ਇਸ ਤੇ ਗੌਰ ਨਹੀਂ ਕਰ ਰਿਹਾ।
ਠੀਕ ਹੈ, ਠੀਕ ਹੈ।
ਹਰ ਵਕਤ ਮਤਲਬ ਜਿਹੜੇ ਵੀ ਅਫਸਰ ਨੂੰ ਪੁੱਛਦੇ ਹਾਂ, ਹਾਂਜੀ ਪ੍ਰੋਸੈਸ ਅੱਗੇ ਹੈ ਜੀ, ਪ੍ਰੋਸੈਸ ਅੱਗੇ ਆ, ਬਸ ਇੱਦਾਂ ਹੀ ਛੱਡੀ ਜਾਂਦੇ ਆ ਜੀ।
ਤੁਹਾਨੂੰ ਕੀ ਲੱਗਦਾ ਹੈਗਾ ਜੀ? ਹਾਂਜੀ ਹਾਂਜੀ, ਤੁਹਾਨੂੰ ਕੀ ਲੱਗਦਾ ਕਿ ਜਿਹੜਾ ਇਹ ਰੋਡ ਹੈ, ਇੱਕ ਜਿਵੇਂ ਆਪਾਂ ਕਹਿ ਦਈਏ ਕਿ ਇੱਕ ਜਾਨ ਜੋਖਮ ਚੋਂ ਪਾਉਣ ਵਾਲਾ ਇਹ ਰਸਤਾ ਬਣਿਆ ਹਨਾ, ਜਿਹੜਾ ਇਹ ਟੋਟਾ ਦੇਖਿਆ ਸਕੂਟਰ ਵਾਲਾ ਵੀਰ ਵੀ ਡਿੱਗ ਪਿਆ, ਪਿੱਛੇ ਪਰਿਵਾਰ ਬੈਠਾ ਉਹਨਾਂ ਦਾ ਹਨਾ, ਤਾਂ ਇਹ ਯਾਨੀ ਕਿ ਜਿਹੜਾ ਬਹੁਤ ਹਾਨੀਕਾਰਕ ਰੋਡ ਬਣ ਚੁੱਕਿਆ ਜੀ ਹਨਾ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ
ਜਿਵੇਂ ਇੱਕ ਕਹਿ ਦਈਏ ਆਪਾਂ ਇਹ ਰੋਡ ਤੋਂ ਲੰਘਣਾ ਇੱਕ ਜਾਨ ਨੂੰ ਜੋਖਮ ਪਾਉਣ ਬਰਾਬਰ ਹੈ ਹਨਾ।
ਬਿਲਕੁਲ ਜੀ। ਜਿਵੇਂ ਤੁਸੀਂ ਹੁਣ ਇਹ ਦੇਖ ਚੁੱਕੇ ਹੋ ਜੀ, ਮਤਲਬ ਮੋਟਰਸਾਈਕਲ ਵਾਲਾ ਵੀ ਰੋਣੇ ਤੁਹਾਡੇ ਸਾਹਮਣੇ ਡਿੱਗਦਾ ਡਿੱਗਦਾ ਬਚਿਆ ਹੈ ਨਾ।
ਹਾਂਜੀ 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 ਹਾਂ, ਉਹਦਾ ਇੱਕ ਟਾਇਰ ਚੱਕਿਆ ਗਿਆ ਸੀਗਾ ਜੀ ਉੱਪਰੋਂ।
ਹਾਂਜੀ, ਇਸ ਤਰ੍ਹਾਂ ਦੇ ਹਾਦਸੇ ਤਾਂ ਮਤਲਬ ਹਰ ਰੋਜ਼ ਸੌ ਸੌ ਦੀ ਗਿਣਤੀ ਦੇ ਵਿੱਚ ਹਾਦਸੇ ਹੋ ਰਹੇ ਆ ਜੀ।
ਹਾਂਜੀ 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 ਹਾਂਜੀ
ਹਰ ਰੋਜ਼ ਇੱਥੇ ਮਤਲਬ ਅਸੀਂ ਕਦੇ ਡਿੱਗਦੇ ਨੂੰ ਚੱਕਦੇ ਹਾਂ, ਕਦੇ ਪਾਣੀ ਪਿਲਾਉਂਦੇ ਹਾਂ, ਫਿਰ ਅਸੀਂ ਰਸਤੇ ਨੂੰ ਮਤਲਬ, ਪਰ ਇਹ ਚੱਕਰ ਕੀ ਹੈ ਵੀ ਅਸੀਂ ਤਾਂ ਸਾਫ਼ ਕਰੀ ਜਾਂਦੇ, ਪਰ ਪ੍ਰਸ਼ਾਸਨ ਬਿਲਕੁਲ ਹੀ ਧਿਆਨ ਨਹੀਂ ਦੇ ਰਿਹਾ ਇਸ ਗੱਲ ਪਰ।
ਹਾਂਜੀ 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 ਠੀਕ ਹੈ। ਚਲੋ ਤੁਸੀਂ ਤਾਂ ਇੱਥੋਂ ਦੇ ਨੇੜੇ ਪਿੰਡ ਦੇ ਰਹਿਣ ਵਾਲੇ ਕਰਕੇ ਕਈ ਵਾਰੀ ਲੋਕਾਂ ਦੇ ਮੂੰਹ ਮੱਥੇ ਨੂੰ ਮੁੱਖ ਰੱਖਦੇ ਆ ਵੀ ਕਰਨਾ ਪੈਂਦਾ ਨਾ, ਕਈ ਵਾਰੀ ਇਨਸਾਨੀ ਤੌਰ ਤੇ ਵੀ ਕਰਨ ਫਰਜ਼ ਬਣਦਾ ਜੀ ਆਪਣਾ ਹਨਾ।
ਬਿਲਕੁਲ ਇਨਸਾਨੀਅਤ ਨਾਲ ਤੇ ਆਪਣਾ ਫਰਜ਼ ਹੀ ਬਣਦਾ ਜੀ, ਆਪਣਾ ਫਰਜ਼ ਹੀ ਬਣਦਾ।
ਹਾਂ- ਹਾਂਜੀ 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 ਠੀਕ ਹੈ,
ਤੁਸੀਂ ਇਹ ਦੇਖੋ ਜੀ, ਤਿੰਨ ਸਾਲ ਹੋ ਗਏ ਇਸ ਦੀ ਨਿਸ਼ਾਨਦੇਹੀ ਹੋਈ ਨੂੰ, ਪਰ ਪ੍ਰਸ਼ਾਸਨ ਬਿਲਕੁਲ ਮਤਲਬ ਪ੍ਰਸ਼ਾਸਨ ਨੇ ਕੋਈ ਇਹਦੇ ਤੇ ਇੱਕ ਪਰਸੈਂਟ ਵੀ ਕਾਰਵਾਈ ਨਹੀਂ ਕੀਤੀ। ਮਤਲਬ ਕੋਈ ਜਾਂ ਦਰਖਤ ਬੰਡਾਉਣ ਵਾਸਤੇ ਮਨਜ਼ੂਰੀ ਲੈ ਲਈ ਹੋਵੇ ਜਾਂ ਕੁਛ ਵੀ, ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਕੀਤਾ।
ਠੀਕ ਹੈ, ਹਾਂਜੀ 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 ਠੀਕ ਹੈ, ਠੀਕ ਹੈ,
ਨਾ ਜੰਗਲਾਤ ਮਹਿਕਮਾ ਧਿਆਨ ਦੇ ਰਿਹਾ ਜੀ, ਨਾ ਨਹਿਰੀ ਵਿਭਾਗ ਦੇ ਰਿਹਾ ਜੀ, ਤੇ ਨਾ ਮਤਲਬ ਮੰਡੀ ਬੋਰਡ ਦੇ ਰਿਹਾ ਜੀ। ਬਸ ਇੱਦਾਂ ਹੀ ਮਤਲਬ ਬੇਕਾਰ ਹੀ ਕਰ ਰੱਖਿਆ ਨਾ ਟੋਟਾ।
ਠੀਕ ਹੈ। ਖਾਨਾ ਪੂਰਤੀ ਕਰ ਰਹੇ ਨੇ, ਖਾਨਾ ਪੂਰਤੀ, ਖਾਨਾ ਪੂਰਤੀ ਕਰ ਰਹੇ, ਠੀਕ ਹੈ।
ਹਾਂਜੀ, ਖਾਨਾ ਪੂਰਤੀ ਕਰਦੇ ਜੀ। ਜਦੋਂ ਵੀ ਕਿਸੇ ਅਫਸਰ ਨੂੰ ਪੁੱਛਿਆ ਜਾਂਦਾ ਜੀ, ਹਾਂਜੀ ਪ੍ਰੋਸੈਸ ਅੱਗੇ ਹੈ ਜੀ, ਪ੍ਰੋਸੈਸ 'ਚ ਹੈ ਜੀ, ਪ੍ਰੋਸੈਸ 'ਚ ਹੈ ਜੀ, ਬਸ ਇਹੀ ਪ੍ਰੋਸੈਸ ਬਾਰੇ ਹੀ ਸੁਣਦੇ ਆ ਬਸ, ਹੋਰ ਤੇ ਅੱਗੇ ਕੋਈ ਗੱਲਬਾਤ ਸੁਣੀ ਨਹੀਂ ਰਹੀ ਜੀ।
ਹਾਂਜੀ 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 ਹਾਂਜੀ। ਅੱਛਾ ਵੀਰੇ, ਤੁਹਾਡਾ ਨਾਮ ਵੀ ਦੱਸ ਦਿਓ, ਸਾਡੇ ਚੈਨਲ ਦੇ ਰਾਹੀਂ ਪੂਰੀ ਦੁਨੀਆ ਦੇਖਦੀ ਆ।
ਮੇਰਾ ਨਾਮ ਜਗਸੀਰ ਸਿੰਘ ਹੈ ਜੀ, ਬੀਹਲਾ ਰੋਡ ਗਹਿਲ ਤੇ ਮੇਰਾ ਖੇਤ ਹੈ, ਬੀਹਲਾ ਰੋਡ ਗਹਿਲ ਤੇ ਮੇਰਾ ਘਰ ਹੈ ਜੀ।
ਹਾਂਜੀ, ਠੀਕ ਹੈ। ਦੋਸਤੋ, ਜਗਸੀਰ ਸਿੰਘ ਨੇ ਜਿਹੜਾ ਅੱਜ ਬਹੁਤ ਵਧੀਆ ਕੰਮ ਕੀਤਾ, ਇਹ ਜਿਹੜੇ ਵੱਡੇ ਵੱਡੇ ਖੱਡੇ ਬਣੇ ਹੋਏ ਨੇ, ਤੁਹਾਨੂੰ ਅਸੀਂ ਉਹ ਤਸਵੀਰਾਂ ਵੀ ਨਾਲ ਨਾਲ ਦਿਖਾਵਾਂਗੇ। ਇਹ ਖੱਡਿਆਂ ਦੇ ਵਿੱਚ ਜਦੋਂ ਬੰਦਾ ਉਤਰਦਾ ਸੀ ਜਾਂ ਮੋਟਰਸਾਈਕਲ ਗੱਡੀ, ਜਿਹਨੂੰ ਨਹੀਂ ਪਤਾ, ਉਹ ਇੱਕ ਲੱਖ ਡਿੱਗਦਾ ਸੀ, ਤਾਂ ਮਤਲਬ ਇਦਾਂ ਸੀਗਾ ਕਿ ਉਹਦਾ ਜਾਨੀ ਮਾਨੀ ਕੋਈ ਵੀ ਨੁਕਸਾਨ ਹੋ ਜਾਂਦਾ ਸੀਗਾ ਹਨਾ।
ਜਾਨੀ ਮਾਨੀ ਨੁਕਸਾਨ ਵੀਰੇ ਹੋ ਰਿਹਾ ਇੱਥੇ, ਚਾਰ ਪੰਜ ਮੌਤਾਂ ਹੋ ਚੁੱਕੀਆਂ।
ਹਾਂਜੀ ਹਾਂਜੀ ਅੱਛਾ, ਹੋ ਚੁੱਕੀਆਂ ਨੇ।
ਹਾਂਜੀ, ਇੱਕ ਤਾਂ ਸਫੈਦੇ ਦੇ ਕਾਰਨ ਹੋ ਚੁੱਕੀ ਹੈ, ਇੱਥੇ ਦੋ ਬੱਚੇ ਮਰ ਚੁੱਕੇ ਆ ਜੀ, ਇੱਕ ਹਸਬੈਂਡ ਵਾਈਫ ਦੀ ਮੌਤ ਹੋ ਚੁੱਕੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਹੂੰ, ਠੀਕ ਹੈ।
ਇੱਥੇ ਹਾਦਸੇ ਬਹੁਤ ਜ਼ਿਆਦਾ ਹੋ ਰਹੇ ਆ ਤੇ ਮਤਲਬ ਜਾਨੀ ਨੁਕਸਾਨ ਹੋ ਰਿਹਾ, ਮਾਲੀ ਨੁਕਸਾਨ ਤਾਂ ਅਲੱਗ ਗੱਲ ਹੈ, ਨਾਲ ਜਾਨੀ ਨੁਕਸਾਨ ਵੀ ਹੋ ਰਿਹਾ ਜੀ।
ਹਾਂਜੀ ਹਾਂਜੀ। ਤੇ ਦੋਸਤੋ, ਜਿਵੇਂ ਜਗਸੀਰ ਸਿੰਘ ਜੀ ਨੇ ਅੱਜ ਬੜਾ ਅ, ਅਨੇਕੀ ਦਾ ਕੰਮ ਕੀਤਾ, ਪੂਰਾ ਪਰਿਵਾਰ ਨਾਲ ਇਹਨਾਂ ਦੇ ਨੇਗੇ ਤੇ ਨਾਲ ਬਾਪੂ ਜੀ ਆ, ਇਹਨਾਂ ਦੇ ਬ੍ਰਦਰ ਨੇ ਤੁਹਾਡੇ ਜੀ, ਬ੍ਰਦਰ ਨੇ ਇਹਨਾਂ ਦੇ ਨਾਲ, ਕੀ ਨਾਮ ਉਹਨਾਂ ਦਾ?
ਹਾਂਜੀ, ਗੁਰਸੇਵਕ ਸਿੰਘ।
ਗੁਰਸੇਵਕ ਸਿੰਘ ਵੀ ਨਾਲ ਨੇ। ਇਹਨਾਂ ਬਹੁਤ ਵਧੀਆ ਕੰਮ ਕੀਤਾ। ਮੈਂ ਵੀ ਇੱਥੋਂ ਦੀ ਆਪਣੀ ਗੱਡੀ ਲੈ ਕੇ ਲੰਘ ਰਿਹਾ ਸੀ, ਤਾਂ ਜਿਵੇਂ ਕਹਿੰਦੇ ਨੇ ਸਿਆਣੇ ਕਹਿੰਦੇ ਕੋਈ ਬੰਦਾ ਚੰਗਾ ਕੰਮ ਕਰਦਾ ਤਾਂ ਉਹਨੂੰ ਉਹਦੀ ਸ਼ਲਾਘਾਯੋਗ ਕਦਮ ਨੂੰ ਅੱਗੇ ਦੁਨੀਆ ਦੇ ਵਿੱਚ ਦਿਖਾਉਣਾ ਚਾਹੀਦਾ, ਕਿਉਂਕਿ ਬਹੁਤ ਸਾਰੀਆਂ ਵੀਡੀਓ ਐਸੀਆਂ ਨੇ ਜਿਹਨਾਂ ਵੀ ਫਾਰਵਰਡ ਕਰਦੇ ਤੇ ਵਾਇਰਲ ਕਰ ਦਿੰਦੇ ਹੈਗੇ। ਜਗਸੀਰ ਸਿੰਘ ਨੇ ਵੀਰ ਨੇ ਵੀ ਬਹੁਤ ਵੱਡਾ ਉਪਰਾਲਾ ਕੀਤਾ ਗਾ। ਭਾਵੇਂ ਇਹਨਾਂ ਦੀ ਜ਼ਮੀਨ, ਇਹ ਜਿਹੜੀ ਸੜਕ ਹੈ ਇਹਨੀ ਜ਼ਮੀਨ ਦੇ ਵਿੱਚ ਆਉਂਦੀ ਆ, ਪਰ ਫਿਰ ਵੀ ਇਹਨਾਂ ਲੋਕਾਂ ਦੀਆਂ ਦਿੱਕਤਾਂ ਨੂੰ ਦੇਖਦਿਆਂ ਹੋਇਆਂ, ਗੱਡੀਆਂ ਨੂੰ ਟੁੱਟਦੀਆਂ ਨੂੰ ਦੇਖਦੇ, ਰੋਜ਼ਾਨਾ ਐਕਸੀਡੈਂਟ ਹੁੰਦਾ ਦੇਖਦਿਆਂ ਹੋਇਆਂ ਇਹਨਾਂ ਨੇ ਇਨਸਾਨੀਅਤ ਦਾ ਕੰਮ ਕੀਤਾ। ਤਾਂ ਮੈਂ ਇੱਥੇ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹਾਂਗਾ ਕਿ ਉਹ ਵੀ ਜਿੱਥੇ ਇੱਥੇ ਜਗਸੀਰ ਹੋਣੀ ਆਪਣੀ ਇਨਸਾਨੀਅਤ ਤੌਰ ਤੇ ਇੱਕ ਚੰਗਾ ਕਦਮ ਕਰ ਰਹੇ ਨੇ, ਚੰਗਾ ਉਪਰਾਲਾ ਕਰ ਰਹੇ ਨੇ, ਉਹਨਾਂ ਦਾ ਵੀ ਫਰਜ਼ ਬਣਦਾ ਜਿਹੜਾ ਟੋਟਾ ਟੁੱਟਿਆ ਹੋਇਆਗਾ ਇਹਨੂੰ ਪੂਰਾ ਕੀਤਾ ਜਾਵੇ, ਜਾਂ ਜੋ ਵੀ ਇਹਨਾਂ ਦੀ ਮੰਗ ਰੱਖੀ ਗਈ ਆ ਉਹਨੂੰ ਮੰਨਿਆ ਜਾਵੇ, ਜਾਂ ਫਿਰ ਇਹ ਜਿਹੜਾ ਟੋਟਾ ਪੂਰਾ ਸੜਕ ਦਾ ਬਣਾਇਆ ਜਾਵੇ। ਜਿਹੜੀ ਗਹਿਲਾਂ ਤੋਂ ਲੈ ਕੇ ਬੀਹਲੇ ਨੂੰ ਸੜਕ ਜਾ ਰਹੀ ਹੈ, ਉਹ ਸੜਕ ਨੂੰ ਬਿਲਕੁਲ ਇਹਨਾਂ ਨੇ ਬੀਹਲੇ ਬੰਨੇ ਜਿਹੜੇ ਵੱਡੇ ਵੱਡੇ ਖੱਡੇ ਸੀ, ਉਹ ਆਪਣੇ ਟਰੈਕਟਰ ਤੇ ਕਰਾਲ ਲਾ ਕੇ ਉਹ ਮਿੱਟੀ ਨਾਲ ਭਰ ਦਿੱਤੇ ਨੇ।
ਹੁਣ ਤੁਸੀਂ ਦੇਖੋ ਜੀ, ਇਹ ਭਾਰਤਮਾਲਾ
ਹੁਣ ਬੰਦ ਬੰਦ ਕਰਤਾ।
ਨਹੀਂ ਛੱਡੀ।
ਭਾਰਤਮਾਲਾ ਰੋਡ ਬਣ ਰਿਹਾ ਜੀ, ਸਾਡੇ ਗਹਿਲਾਂ ਪਿੰਡ ਵਿੱਚ ਦੀ ਬਣ ਰਿਹਾ, ਉਹਦੇ ਵਾਸਤੇ ਮਿੱਟੀ ਜਾਂਦੀ ਹੈ ਜੀ ਟਿੱਪਰਾਂ ਦੇ ਨਾਲ, ਮਤਲਬ ਟਿੱਪਰ ਬਹੁਤ ਓਵਰਲੋਡ ਹੋ ਕੇ ਚੱਲਦੇ ਆ ਜੀ।
ਹਾਂਜੀ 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 ਹੂੰ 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 ਹੂੰ
ਉਹਨਾਂ ਨੇ ਟਿੱਪਰਾਂ ਨੇ ਉਸ ਤੋਂ ਵੀ ਜ਼ਿਆਦਾ ਖਰਾਬ ਕਰ ਰੱਖਿਆ।
ਹਾਂਜੀ ਹਾਂਜੀ
ਪ੍ਰੋਬਲਮ ਇਹ ਹੈ ਜੀ ਵੀ ਮਤਲਬ ਪ੍ਰਸ਼ਾਸਨ ਬਿਲਕੁਲ ਹੀ ਇੱਕ ਪਰਸੈਂਟ ਵੀ ਧਿਆਨ ਨਹੀਂ ਦੇ ਰਿਹਾ ਜੀ।
ਹੂੰ ਬਿਨਾਂ ਨੰਬਰ ਤੋਂ ਵੀ ਚੱਲੀ ਜਾਂਦਾ ਟਿੱਪਰ ਜੀ।
ਹਾਂਜੀ, ਬਹੁਤ ਟਿੱਪਰ ਵਿੱਚ ਬਿਨਾਂ ਨੰਬਰ ਤੋਂ ਚੱਲ ਰਹੇ ਨੇ ਜੀ।
ਹੂੰ ਹੂੰ
ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਵੀ ਤੁਸੀਂ ਟਿੱਪਰਾਂ ਦੇ ਨੰਬਰ ਕਿਉਂ ਨਹੀਂ ਲਾਏ, ਇਹ ਜੀ ਨਵੇਂ ਆਏ ਨੇ, ਇਹਨਾਂ ਦੇ ਹਜੇ ਨੰਬਰ ਇਸ਼ੂ ਨਹੀਂ ਹੋਏ।
ਹੂੰ ਰੋਡ ਤੇ ਚੱਲਣੇ ਚਾਹੀਦੇ।
ਜਦੋਂ ਨੰਬਰ ਇਸ਼ੂ ਨਹੀਂ ਹੋਏ ਤਾਂ ਫਿਰ ਰੋਡ ਤੇ ਮਤਲਬ ਓਵਰਲੋਡ ਕਰਕੇ ਚਲਾਉਣ ਦਾ ਤਾਂ ਕੰਮ ਹੀ ਹੈ ਨਹੀਂ ਕੋਈ।
ਹਾਂ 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 ਤਾਂ ਦੋਸਤੋ, ਸਾਡੀ ਵੀ ਇਹੀ ਮੰਗ ਆ, ਜਿਵੇਂ ਜਗਸੀਰ ਵੀਰ ਜੀ ਨੇ ਵੀ ਇਹ ਗੱਲ ਕਹੀ ਹੈਗੀ, ਜਿਹੜਾ ਇਹ ਰੋਡ ਆ ਬਣਨਾ ਚਾਹੀਦਾ, ਜਿਹੜਾ ਇਹਨਾਂ ਦੀ ਮੰਗਾਂ ਨੇ ਉਹਨੂੰ ਮੰਨਣਾ ਚਾਹੀਦਾ। ਨਹੀਂ ਫਿਰ ਜਿਵੇਂ ਕਹਿੰਦੇ ਹੁੰਦੇ ਨੇ, ਜਦੋਂ ਕੋਈ ਦੋ ਸਾਹਣ ਚ ਭਿ- ਭਿੜਦੇ ਨੇ ਤਾਂ ਫਸਲ ਦਾ ਨੁਕਸਾਨ ਆਪਣੇ ਆਪ ਹੁੰਦਾ ਗਾ। ਇਸੇ ਤਰ੍ਹਾਂ ਜਿਹੜੇ ਰੋਡ ਬਣਨਾ ਜਾਂ ਪ੍ਰਸ਼ਾਸਨ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ, ਪਰ ਜਿਹੜੇ ਇੱਥੇ ਨਿੱਤ ਮੌਤਾਂ ਹੋ ਰਹੀਆਂ ਨੇ, ਐਕਸੀਡੈਂਟ ਹੋ ਰਹੇ ਨੇ, ਤਾਂ ਫਿਰ ਇਹਦਾ ਜ਼ਿੰਮੇਵਾਰ ਕੌਣ ਹੈ?
ਇਹ ਦਰਖਤ ਵੀ ਖੰਡਰ ਬਣ ਚੁੱਕੇ ਨੇ ਜੀ, ਸੁੱਕੇ, ਮਤਲਬ ਬਿਨਾਂ ਮੀਂਹ ਹਨੇਰੀ ਤੋਂ ਡਿੱਗੀ ਜਾ ਰਹੇ ਨੇ।
ਠੀਕ ਹੈ ਠੀਕ ਹੈ ਜੀ।
ਇੱਥੇ ਪਿਛਲੇ ਮੀਂਹ ਦੇ ਦੌਰਾਨ ਘੱਟ ਤੋਂ ਘੱਟ ਦਸ ਬਾਰਾਂ ਦਰਖਤ ਮਤਲਬ ਬਿਨਾਂ ਮੀਂਹ ਤੋਂ ਹੀ, ਬਿਨਾਂ ਹਵਾ ਤੋਂ ਹੀ ਡਿੱਗ ਪਏ ਆ ਜੀ, ਰੋਡ ਦੇ ਵਿਚਕਾਰ ਹੀ ਡਿੱਗੀ ਗਏ ਜੀ।
ਜਿਵੇਂ ਕਿ ਆਪਾਂ ਕਹਿ ਦਈਏ ਵੀ ਟੇਢੇ ਹੋ ਚੁੱਕੇ ਨੇ, ਜਿਹੜੇ ਇਹਦਾ ਵਜ਼ਨ ਜ਼ਿਆਦਾ ਆ ਹਨਾ। ਹਾਂ ਹਾਂਜੀ
ਬਿਲਕੁਲ ਜੀ, ਬਿਲਕੁਲ। ਇਹਨਾਂ ਦੇ ਜੜ੍ਹਾਂ ਖੋਖਲੇ ਹੋ ਚੁੱਕੇ ਜੀ, ਓਵਰ ਹੋ ਜੇ
ਇਸ ਟਾਈਮ ਤੇ ਵੀ ਇਹਨਾਂ ਦੇ ਥੱਲੇ ਖੜਨਾ ਸਹੀ ਨਹੀਂ ਹੈਗਾ।
ਠੀਕ ਹੈ ਜੀ।
ਓਵਰ ਏਜ ਹੋ ਚੁੱਕੇ ਆ ਜੀ, ਇਹਨਾਂ ਦੇ ਜੜ੍ਹਾਂ ਖਤਮ ਆ ਜੀ, ਉੱਪਰੋਂ ਮਤਲਬ ਡਿੱਗ ਰਹੇ ਆ।
ਹਾਂਜੀ, ਵੀਰ ਦਾ ਕਹਿਣਾ ਕਿ ਇਸ ਵਕਤ ਭਾਵੇਂ ਅਮ, ਕੋਈ ਮੀਂਹ ਨਹੀਂ ਪਿਆ ਵਾ, ਪਰ ਦਰਖਤਾਂ ਦਾ ਟੇਢੇ ਹੋਏ ਨੇ, ਇਸ ਵਕਤ ਵੀ ਜਿਹੜਾ ਖੜਨਾ ਮਤਲਬ ਸਹੀ ਨਹੀਂ ਹੈਗਾ, ਕਿਸੇ ਵਕਤ ਵੀ ਕਦੋਂ ਵੀ ਇਹ ਜਿਹੜੇ ਹਾਦਸਾ ਹੋ ਸਕਦਾ ਗਾ।
ਅੱਜ ਜਿੰਨੇ ਦਰਖਤ ਡਿੱਗੇ ਹੋਏ ਨੇ ਜੀ, ਇਹ ਸਾਰੇ ਮਤਲਬ ਮੀਂਹ ਮੀਂਹ ਹਨੇਰੀ ਤੋਂ ਬਿਨਾਂ ਹੀ ਡਿੱਗੇ ਹੋਏ ਨੇ।
ਹਾਂਜੀ, ਠੀਕ ਹੈ।
ਪ੍ਰਸ਼ਾਸਨ ਦੀ ਗੱਡੀ ਵੀ ਸਫੈਦੇ ਡਿੱਗ ਕੇ ਘਿਰ ਗਈ ਸੀਗੀ। ਪਹਿਲਾਂ ਇੱਧਰ ਸਫੈਦਾ ਡਿੱਗਿਆ ਗਹਿਲਾਂ ਵਾਲੀ ਸਾਈਡ, ਪ੍ਰਸ਼ਾਸਨ ਉਧਰੋਂ ਦੇਖ ਕੇ ਮੁੜ ਰਿਹਾ ਸੀ ਤੇ ਵਾਪਸ ਹੁੰਦਿਆਂ ਤੋਂ ਬੀਹਲੇ ਵਾਲੀ ਸਾਈਡ ਉਹਨਾਂ ਦੇ ਮੂਹਰੇ
ਹਾਂਜੀ,
ਦੋਨਾਂ ਦੇ ਵਿਚਕਾਰ ਜੀ ਮਤਲਬ
ਡਿੱਗਿਆ।
ਠੀਕ ਹੈ ਜੀ।
ਪੰਜਾਬ ਪੁਲਿਸ ਦੀ ਇੱਕ ਸੌ ਬਾਰਾਂ ਨੰਬਰ ਵਾਲੀ ਗੱਡੀ ਵਿਚਕਾਰ ਹੀ ਘਿਰ ਗਈ ਜੀ।
ਹਾਂ- ਹਾਂਜੀ, ਚਲੋ ਚੰਗੇ ਕਰਮ ਸੀ, ਉਹਨੇ ਬਚਤ ਰਹੀ ਹੈ ਹਨਾ।
ਹਾਂਜੀ,
ਬਚਤ ਰਹਿ ਗਈ।
ਹਾਂਜੀ
ਤਿੰਨ ਘੰਟਿਆਂ ਤੋਂ ਬਾਅਦ ਵਿੱਚ ਉਹ ਗੱਡੀ ਨਿਕਲੀ ਜਿੱਥੋਂ, ਤਿੰਨ ਘੰਟੇ ਜਾਮ 'ਚ ਫਿਰ ਕੀ ਉਹ ਐਮਰਜੈਂਸੀ ਸੇਵਾਵਾਂ ਦੇ ਦੇਣਗੇ ਜਦੋਂ ਆਪ ਹੀ ਘਿਰੇ ਖੜੇ ਵਿਚਾਰੇ ਜੀ।
ਹਾਂਜੀ ਬਿਲਕੁਲ ਬਿਲਕੁਲ ਜੀ। ਵੀਰ ਜੀ ਨੇ ਅ, ਚੰਗਾ ਉਪਰਾਲਾ ਕੀਤਾ ਗਾ, ਇਹਨਾਂ ਦਾ ਸ਼ਲਾਘਾਯੋਗ ਕਦਮ ਹੈ। ਦੋਸਤੋ, ਜਿਵੇਂ ਤੁਸੀਂ ਕਮੈਂਟਾਂ ਵਿੱਚ ਆਪਣੇ ਵਿਚਾਰ ਦਿੰਦੇ ਹੋ ਚੰਗੇ ਚ, ਮਤਲਬ ਹਰ ਵੀਡੀਓ ਨੂੰ ਤੁਸੀਂ ਆਪਣੀ ਰਾਏ ਦਿੰਦੇ ਹੋ, ਜਗਸੀਰ ਬਾਰੇ ਵੀ ਆਪਣੀ ਰਾਏ ਦੇਣੀ ਹੈ ਕਿ ਜਿਹੜਾ ਇਹਨਾਂ ਨੇ ਅੱਜ ਟੁੱਟੀ ਹੋਈ ਸੜਕ ਨੂੰ ਦੇਖਦੇ ਹੋ, ਵੱਡੇ ਵੱਡੇ ਖੱਡਿਆਂ ਨੂੰ ਦੇਖਦੇ ਹੋਏ ਇਹਨਾਂ ਨੇ ਅੱਜ ਮਿੱਟੀ ਨਾਲ ਆਪਣਾ ਟਰੈਕਟਰ ਤੇ ਅ, ਮਤਲਬ ਕਰਾਹ ਲਾ ਕੇ ਉਹ ਮਿੱਟੀ ਦੇ ਖੱਡਿਆਂ ਨੂੰ ਭਰਿਆ ਗਾ। ਤਾਂ ਦੋਸਤੋ, ਆਪਣੇ ਵਿਚਾਰ ਜ਼ਰੂਰ ਦੱਸਣੇ, ਜਿਵੇਂ ਅੱਜ ਜਗਸੀਰ ਜੀ ਨਾਲ ਉਹਨਾਂ ਦੇ ਪੂਰੇ ਪਰਿਵਾਰ ਨਾਲ ਮਿਲਾਇਆ। ਇਸੇ ਤਰ੍ਹਾਂ ਮੈਂ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗਾ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।